ਕਿਹੜਾ ਮੀਟਿੰਗ ਹੋਇ ਕਿਉਂ ਅੱਜ ਸੀਐਮ ਆਫਿਸ ਦੇ ਵਿੱਚ ਸੈਕਟਰੀਟ ਦੇ ਵਿੱਚ ਸਾਰੇ ਡਿਪਟੀ ਕਮਿਸ਼ਨਰ ਸਾਰੇ ਮਹਿਕਮਿਆਂ ਦੇ ਸੈਕਟਰੀ ਤੇ ਜਿੰਨੇ ਵੀ ਵੱਡੇ ਵੱਡੇ ਅਫਸਰ ਨੇ ਸਾਰਿਆਂ ਨੂੰ ਬੁਲਾਇਆ ਗਿਆ ਕਿਉਂਕਿ ਇਲੈਕਸ਼ਨ ਕੋਡ 3 ਮਹੀਨਿਆਂ ਤੋਂ ਜ਼ਿਆਦਾ ਹੋ ਗਿਆ ਲੱਗਦਾ ਗੁਰਾ ਮਾਰਚ ਨੂੰ ਇਲੈਕਸ਼ਨ ਕੋਡ ਲੱਗਿਆ ਸੀ ਜਦੋਂ ਦੇਸ਼ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਡਿclare ਹੋਈ ਸੀ ਫਿਰ ਅਪ੍ਰੈਲ ਮਈ ਜੂਨ ਤਿੰਨ ਮਹੀਨਿਆਂ ਤੋਂ ਉੱਪਰ ਹੋ ਗਿਆ ਜਦੋਂ ਦਾ ਇਲੈਕਸ਼ਨ ਕੋਡ ਲੱਗਿਆ ਤਾਂ ਉਹਦੇ ਨਾਲ ਸਾਰੇ ਕੰਮ ਰੁਕ ਜਾਂਦੇ ਆ ਵਿਕਾਸ ਦੇ ਸਾਰੇ ਕੰਮ ਰੁਕ ਜਾਂਦੇ ਆ ਸੋ ਅੱਜ ਸਾਰੇ ਡਿਪਟੀ ਕਮਿਸ਼ਨਰ ਨੂੰ ਬੁਲਾਇਆ ਗਿਆ ਕਿ ਜਿੰਨੇ ਵੀ ਪੈਂਡਿੰਗ ਕੰਮ ਸੀ ਜੋ ਕਿ ਆਮ ਆਦਮੀ ਪਾਰਟੀ ਦਾ ਸਾਡੀ ਸਰਕਾਰ ਦਾ ਵਾਅਦਾ ਸੀ ਜਿਦੇ ਚ ਭਾਵੇਂ ਉਹ ਡੋਰ ਟੂ ਡੋਰ ਕੰਕਰੀਟ ਡਿਲੀਵਰੀ ਹੋਵੇ ਭਾਵੇਂ ਉਹ ਨੌਕਰੀਆਂ ਦੇਣ ਦਾ ਸਿਲਸਿਲਾ ਹੋਵੇ ਭਾਵੇਂ ਉਹ ਸ਼ਹੀਦ ਫੌਜੀ ਜਵਾਨਾਂ ਨੂੰ ਜੋ ਡਿਊਟੀ ਦੌਰਾਨ ਸ਼ਹੀਦ ਹੋਏ ਉਹਨਾਂ ਨੂੰ ਮਾਨ ਸਨਮਾਨ ਉਹਨਾਂ ਦੇ ਆਰਥਿਕ ਸਹਾਇਤਾ ਦਾ ਮਾਮਲਾ ਹੋਵੇ ਸਾਰੇ ਕੰਮ ਜਿਹੜੇ ਨੇ ਉਹ ਜਲਦੀ ਤੋਂ ਜਲਦੀ ਦੁਬਾਰਾ ਸ਼ੁਰੂ ਕਰਕੇ ਤੇ ਉਹਨਾਂ ਨੂੰ ਨੇਪਰੇ ਚਾੜਨ ਲਈ ਸਖਤ ਹੁਕਮ ਦਿੱਤੇ ਗਏ ਨੇ ਸਖਤ ਤਹਦਾ ਇਤਾਂ ਦਿੱਤੀਆਂ ਗਈਆਂ ਨੇ ਇੱਕ ਮੈਨੂੰ ਹੋਰ ਬਹੁਤ ਵਧੀਆ ਮੌਕਾ ਇਸ ਕਰਕੇ ਮਿਲ ਗਿਆ ਕਿ ਮੈਂ ਪੂਰੇ 3 ਮਹੀਨੇ ਪੰਜਾਬ ਦੇ ਪਿੰਡਾਂ 'ਚ ਸੀ ਚਾਹੇ ਉਹ ਰੋਡ ਸ਼ੋਅ ਰਹੀਂ ਚਾਹੇ ਉਹ ਕਿਸੇ ਛੋਟੀ ਮੋਟੀ ਰੈਲੀ ਰਹੀਂ ਜਾਂ ਵਲੰਟੀਅਰਾਂ ਦੀ ਮੀਟਿੰਗਾਂ ਰਹੀਂ ਤਾਂ ਲੋਕਾਂ ਵੱਲੋਂ ਜੋ ਵੀ ਛੋਟੇ-ਛੋਟੇ ਸੁਝਾਅ ਛੋਟੇ-ਛੋਟੇ ਸ਼ਿਕਵੇ ਜਾਂ ਸ਼ਿਕਾਇਤਾਂ ਸੀ ਉਹ ਵੀ ਮੈਂ ਐਡ ਕਰਤੀਆਂ ਕਿਸੇ ਵੀ ਦਫ਼ਤਰ ਦੇ ਵਿੱਚ ਜੋ ਕਿ ਸਾਡਾ ਵਾਅਦਾ ਹੈ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਿੱਲੀ 'ਚ ਵੀ ਪੰਜਾਬ 'ਚ ਵੀ ਕਿ ਸਾਡਾ ਵਾਅਦਾ ਹੈ ਸਾਡੀ ਗਾਰੰਟੀ ਹੈ ਇਹ ਕਿ ਅਸੀਂ ਤਹਿਸੀਲਾਂ 'ਚ ਅਸੀਂ ਪਟਵਾਰੀ ਦਫ਼ਤਰਾਂ 'ਚ ਅਸੀਂ ਵੀਡੀਓ ਦਫ਼ਤਰਾਂ 'ਚ ਅਸੀਂ ਡੀਸੀ ਦਫ਼ਤਰਾਂ 'ਚ ਲੋਕਾਂ ਦੀ ਖੱਜਲ ਖਵਰੀ ਨਹੀਂ ਹੋਣ ਦੇਵਾਂਗੇ। ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕੋਈ ਖੱਜਲ ਖਵਰੀ ਨਹੀਂ ਹੋਣੀ ਚਾਹੀਦੀ ਉੱਥੇ। ਔਰ ਕ腐ਪਸ਼ਨ ਕੁਝ-ਕੁਝ ਜਗ੍ਹਾ ਤੋਂ ਸ਼ਿਕਾਇਤਾਂ ਮਿਲੀਆਂ ਨੇ ਕਿ ਥੱਲੇੜੇ ਲੈਵਲ ਤੇ ਕ腐ਪਸ਼ਨ ਚੱਲ ਰਹੀ ਹੈ। ਤਾਂ ਹੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਮੇਰੇ ਵੱਲੋਂ। ਬਤੌਰ ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ ਕਮਿਸ਼ਨ ਮੰਗਦਾ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦਾ ਤਾਂ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ ਐਸਐਸਪੀ ਨੂੰ ਮੰਨਿਆ ਜਾਊਗਾ ਤੇ ਉਸ ਆਧਾਰ ਤੇ ਫਿਰ ਕਾਰਵਾਈ ਹੋਊਗੀ ਕਿਉਂਕਿ ਇਸ ਕੰਮ ਵਾਸਤੇ ਅਸੀਂ ਐਂਟੀ ਕਰਪਸ਼ਨ ਹੈਲਪ ਸੈਂਟਰ ਵੀ ਖੋਲੇ ਹੋਇਆ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਪੁਲਿਸ ਵਾਲੇ ਫੜੇ ਦੋ ਜਿਹੜੇ ਸਰਕਾਰੀ ਨੌਕਰੀ ਪੁਲਿਸ ਦੇ ਵਿੱਚ ਹੀ ਦਰਜਾ ਚਾਰ ਸਰਕਾਰੀ ਨੌਕਰੀ ਦਿਵਾਉਣ ਦੇ ਬਦਲੇ 25000 ਰੁਪਏ ਇੱਕ ਬੰਦੇ ਤੋਂ ਲੈਂਦੇ ਸੀ 102 ਬੰਦਿਆਂ ਤੋਂ ਪੈਸੇ ਲੈ 26 ਲੱਖ ਰੁਪਏ ਤੋਂ ਵੱਧ ਉਹਨਾਂ ਤੋਂ 26 ਲੱਖ 2926 ਰੁਪਏ ਉਹਨਾਂ ਨੇ ਅਕਾਊਂਟਾਂ ਜਿਹੜੇ ਜਮ੍ਹਾਂ ਕਰਾਏ ਉਹ ਪ੍ਰਮਾਤ ਹੋਏ ਇੱਕ ਵਾਰੀ ਫੇਰ ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਸਾਢੇ 3 ਕਰੋੜ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਕੋ ਪੈਸੇ ਮੰਗਦਾ ਹੈ ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ 9501200200 9501200200 ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ 43 ਇਅਰ ਨੌਕਰੀਆਂ ਦੇਤੀਆਂ ਹੁਣ ਤੱਕ ਇਹ ਹੋ ਨਹੀਂ ਸਕਦਾ ਕਿ 1 ਰੁਪਿਆ ਵੀ ਰਿਸ਼ਵਤ ਲੈ ਕੇ ਰੱਖਿਆ ਹੋਵੇ ਕੋਈ ਬੰਦਾ ਜਾਂ ਕੋਈ ਸ਼ਿਫਾਰਿਸ਼ ਲੱਗੀ ਹੋਵੇ ਸੋ ਇਸ ਕਰਕੇ ਜੇ ਕੋਈ ਪੰਜਾਬ ਦੇ ਵਿੱਚ ਪੈਸੇ ਮੰਗਦਾ ਹੈ ਤਾਂ ਕਿਰਪਾ ਕਰਕੇ ਇਹਦੇ ਸਾਡਾ ਸਹਿਯੋਗ ਦਿਓ ਕਿ ਇਦਾਂ ਹੋ ਨਹੀਂ ਸਕਦਾ ਕਿਉਂਕਿ ਇਹ ਸਾਡਾ ਸਾਡੀ ਗਾਰੰਟੀ ਹੈ ਰਿਸ਼ਵਤ ਨੂੰ ਖਤਮ ਕਰਨਾ ਤੇ ਲੋਕਾਂ ਨੂੰ ਰੋਜ਼ਗਾਰ ਦੇਣਾ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਹੋਰ ਸਰਕਾਰੀ ਨੌਕਰੀਆਂ ਮਿਲਣਗੀਆਂ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਮੁੰਡੇ ਕੁੜੀਆਂ ਨੂੰ ਵੀ ਕਹਿਣਾ ਕਿ ਪੜੋ ਪੇਪਰ ਦਿਓ ਮੈਰਿਟ ਚ ਆਓ ਵੱਡੀਆਂ-ਵੱਡੀਆਂ ਕੁਰਸੀਆਂ ਵੱਡੇ-ਵੱਡੇ ਅਹੁਦੇ ਜਿਹੜੇ ਨੇ ਉਹ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਦੋ ਗੱਲਾਂ 'ਚ ਮੈਂ ਹੋਰ ਜੋ ਐਡ ਕੀਤੀਆਂ ਨੇ ਜਿਹੜੀਆਂ ਅਸੀਂ ਹੁਣ ਕਿਉਂਕਿ ਹਰ ਰੋਜ਼ ਸਿੱਖਣ ਦਾ ਮੌਕਾ ਮਿਲਦਾ ਹੈ ਲੋਕਾਂ ਜਾ ਕੇ ਆ ਇਹ ਵੀ ਲੋਕਾਂ ਚ ਹੀ ਆ ਰਹੇ ਨੇ ਵੀ ਲੋਕਾਂ ਚ ਹੀ ਆ ਤਾਂ ਕਈ ਵਾਰੀ ਕੋਈ ਪ੍ਰੋਟੋਕੋਲ ਲੈਵਲ ਤੇ ਭਾਵੇਂ ਕੋਈ ਇਸ ਤਰ੍ਹਾਂ ਹੋ ਜੇ ਨਹੀਂ ਤਾਂ ਮੈਂ ਕਿਸੇ ਨਾ ਕਿਸੇ ਲੈਵਲ ਤੇ ਲੋਕਾਂ ਨਾਲ ਇਨ ਟੱਚ ਰਹਿਣਾ ਹੀ ਆ ਚਾਹੇ ਯਾਰਾਂ ਦੋਸਤਾਂ ਥਰੂ ਆਉਮਾ ਚਾਹੇ ਪਰਿਵਾਰ ਦੇ ਥਰੂ ਹੋਈ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲੇ ਜਾਊਗਾ ਹਰ ਜ਼ਿਲ੍ਹੇ ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ ਜੈ ਮੁੱਖ ਮੰਤਰੀ ਸੇਟਾ ਕੇਂਦਰ ਘੇ ਲੋ ਇਹਨੂੰ ਉਹ ਖੋਲਿਆ ਜਾਊਗਾ ਉੱਥੇ ਅਫਸਰ ਬੈਠਣਗੇ ਉੱਥੇ ਐਮ ਐਲ ਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ ਉੱਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉੱਥੇ ਤੇ ਉਹ ਜਿੰਨਾ ਵੀ ਉੱਥੇ ਜੇ ਤਾਂ ਉਹ ਕੰਮ ਜ਼ਿਲ੍ਹਾ ਲੈਵਲ ਦਾ ਹੀ ਹੈ ਤਾਂ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀ ਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟ੍ਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ ਤੇਰਾ ਕੰਮ ਇੱਥੇ ਹੀ ਹੋ ਜਾਊਗਾ ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲ੍ਹੇ ਤੋਂ ਉਹ ਸਕੈਨ ਹੋ ਕੇ ਆਊਗਾ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਦਾ ਡੈਸ਼ਬੋਰਡ ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ ਹੈ ਜਿਹਦੇ ਜੋ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ ਸੰਬੰਧਿਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਉਸ ਤੋਂ ਬਾਅਦ ਉਸ ਬੰਦੇ ਨੂੰ ਫੋਨ ਕੀਤਾ ਜਾਊਗਾ ਅਗਲੇ ਦਿਨ ਜਾਂ ਉਸੇ ਦਿਨ ਕਿ ਤੁਹਾਡਾ ਜਿਹੜਾ ਕੰਮ ਸੀਗਾ ਤੁਸੀਂ ਫਲਾਨੇ ਜ਼ਿਲ੍ਹੇ ਚ ਕੱਲ ਗਏ ਸੀ ਦਫ਼ਤਰ ਚ ਉੱਥੇ ਮੁੱਖ ਮੰਤਰੀ ਸਾਹਿਬ ਦਾ ਕੇਂਦਰ ਚ ਤੇ ਉਹ ਜਿਹੜਾ ਕੰਮ ਹੈ ਉਹ ਸੰਬੰਧਿਤ ਵਿਭਾਗ ਨੂੰ ਭੇਜ ਦਿੱਤਾ ਔਰ ਇੱਕ ਜਾਂ ਦੋ ਦਿਨਾਂ ਚ ਕੰਮ ਹੋ ਜਾਊਗਾ ਜੇ ਕੋਈ ਕਾਗਜ਼ਪੱਤਰ ਦੀ ਲੋੜ ਹੋਈ ਤਾਂ ਉਹਨੂੰ ਦੁਬਾਰਾ ਕਾਲ ਕਰ ਲਾਂਗੇ ਮਤਲਬ ਹਫ਼ਤੇ 10 ਦਿਨ ਦੇ ਵਿੱਚ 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 ਉਹ ਕੰਮ ਹੋਣਾ ਚਾਹੀਦਾ ਕਾਗਜ਼ ਚਾਹੀਦੇ ਤਾਂ ਵੀ ਜੇ ਕਾਗਜ਼ ਪੂਰੇ ਨੇ ਤਾਂ ਵੀ ਨਹੀਂ ਪੂਰੇ ਤਾਂ ਵੀ ਉਸ ਬੰਦੇ ਨੂੰ ਇੱਕ ਰਿਸਪਾਂਸ ਮਿਲਣਾ ਚਾਹੀਦਾ ਨੰਬਰ 1 ਤੇ ਹੋ ਗਿਆ ਮੁੱਖ ਮੰਤਰੀ ਸਹਾਇਤਾ ਕੇਂਦਰ ਨੰਬਰ 2 ਤੇ ਹੋ ਗਿਆ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਦਾ ਪੂਰਾ ਰੋਸਟਰ ਜਾਰੀ ਕਰ ਦਿੱਤਾ ਜਾਊਗਾ ਹਫ਼ਤੇ 'ਚ ਦੋ ਦਿਨ ਭਾਜ ਕਹ ਲੋ ਸੋਮਵਾਰ ਤੇ ਵੀਰਵਾਰ ਕਿਸੇ ਜ਼ਿਲ੍ਹੇ 'ਚ ਮੰਗਲਵਾਰ ਤੇ ਸ਼ੁੱਕਰਵਾਰ ਕਿਸੇ ਜ਼ਿਲ੍ਹੇ 'ਚ ਬੁੱਧਵਾਰ ਤੇ ਸੋਮਵਾਰ ਕਿ ਇੰਨਾ ਪਿੰਡਾਂ ਦੇ ਵਿੱਚ ਇੱਕ ਇੱਕ ਦਿਨ ਚ ਚਾਰ ਜਾਂ ਪੰਜ ਪਿੰਡਾਂ ਦੇ ਰੇਡੀਅਸ ਚ ਵੱਡੇ ਪਿੰਡ ਚ ਸਪੀਕਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚ ਪੈਸੇ ਵੀ ਅਨਾਉਂਸਮੈਂਟ ਕਰਾਈ ਜਾਊਗੀ ਇਹਨਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਕੋਈ ਕੰਮ ਨੇ ਰਿਸਟਰੀਆਂ ਨੇ ਆਧਾਰ ਕਾਰਡ ਨੇ ਜਾਤੀ ਪ੍ਰਮਾਣ ਪੱત્ર ਹੈ ਜਾਂ ਜਿਹਦੇ ਵਾਸਤੇ ਉਹਨਾਂ ਨੂੰ ਕੰਮ ਜਾਣਾ ਪੈਂਦਾ ਐਸ ਪਿੰਡ ਦੇ ਵਿੱਚ 11 ਵਜੇ ਤੋਂ ਲੈ ਕੇ 2 ਵਜੇ ਤੱਕ 11 ਵਜੇ ਤੋਂ ਲੈ ਕੇ 3 ਵਜੇ ਤੱਕ ਡੀਸੀ ਦਫ਼ਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਤ ਦੇ ਵਿੱਚ ਬੈਠਣਗੇ ਆ ਕੇ ਆਪਣਾ ਕੰਮ ਕਰਵਾਓ ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ਬੋਰਡ ਤੇ ਆਊਗੀ ਤੋਂ ਫਿਰ ਜਿਹੜਾ ਡੈਸ਼ਬੋਰਡ ਹੈ ਮੁੱਖ ਮੰਤਰੀ ਦਾ ਇਹ ਬੜੀ ਯੂਨੀਕ ਗੱਲ ਹੈ ਇਹ ਪਹਿਲਾਂ ਕਿਸੇ ਸਟੇਟ 'ਚ ਹੋਇਆ ਨਹੀਂ ਇਦਾਂ ਅਸੀਂ ਉਹਦੇ ਹੁਣ ਕਿਉਂਕਿ ਕੋਰ ਲੱਗਣ ਕਰਕੇ ਰੁਕਿਆ ਹੋਇਆ ਸੀ ਹੁਣ ਅਸੀਂ ਉੱਚ ਅੱਗੇ ਹੁਣ ਵਧ ਰਹੇ ਹਾਂ ਤਾਂ AI ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜਾਨਾਂ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ ਤੇ ਇਹ ਦੇਖ ਸਕੂਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਿਸਟੀਆਂ ਹੋ ਗਈਆਂ ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ ਜੇ ਉਹਨੇ 9:30 ਵਜੇ ਤੋਂ 10:30 ਵਜੇ ਤੱਕ ਤਾਂ 5 ਰਿਸਟੀਆਂ ਕਰਤੀਆਂ ਪਰ 12 ਵਜੇ ਤੱਕ ਇੱਕ ਵੀ ਨਹੀਂ ਕੀਤੀ ਉਸ ਤੋਂ ਬਾਅਦ ਮੈਂ ਪਤਾ ਕਰ ਸਕਦਾ ਇਮੀਡੀਏਟਲੀ ਕਿ ਤਹਿਸੀਲਦਾਰ ਉੱਥੇ ਮੌਜੂਦ ਨਹੀਂ ਹੈਗਾ ਜਾਂ ਰਿਸਟਰੀਆ ਕਰਾਉਣ ਵਾਲੀ ਹੈ ਨਹੀਂ ਕੋਈ ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ ਤੇ ਰਹੂਗੀ ਤਾਂ ਕਿ ਮੇਰੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਉਹ ਕਿਸੇ ਕਿਸੇ ਵੀ ਤਰ੍ਹਾਂ ਦੀ ਖੱਜਲ ਖਵਾਰੀ ਤੋਂ ਬਚ ਸਕਣ ਨੰਬਰ 3 ਦਫ਼ਤਰ ਜਾਂਦੇ ਆਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਜਾ ਕੇ ਡੀਸੀ ਦਫ਼ਤਰ ਦੇ ਮੂਰੇ ਜਿਹੜੀਆਂ ਕੁਰਸੀਆਂ ਲੱਗੀਆਂ ਉੱਥੇ ਜਾ ਕੇ ਬਹਿ ਜਾਂਦੇ ਆਂ ਘੰਟੇ ਡੇਢ ਘੰਟੇ ਬਾਰੀ ਹੁੰਦੀ ਹੈ ਜਦੋਂ ਬਾਰੀ ਆਉਂਦੀ ਹੈ ਡੀਸੀ ਸਾਹਿਬ ਕਹਿੰਦੇ ਤੇਰਾ ਕੰਮ ਤਾਂ ਇਹ ਹੀ ਨਹੀਂ ਇੱਥੇ ਉਹ ਤਾਂ 2 ਨੰਬਰ ਅ ਬਲੋਰ ਤੇ 12 ਨੰਬਰ ਕਮਰੇ ਚਾਹੂ ਤੇਰਾ ਕੰਮ ਇਹ ਪਹਿਲੇ ਕਿਉਂ ਨਹੀਂ ਦੱਸਿਆ ਜਾਂਦਾ ਉਸ ਬੰਦੇ ਨੂੰ ਤਾਂ ਇੱਕ ਸਵਾਗਤ ਅਤੇ ਸਹਾਇਤਾ ਕੇਂਦਰ ਜਾਣਸਾਰ ਜਿਹੜਾ ਉਹ ਉਹ ਮਿਲੂਗਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਕਿ ਜਿਵੇਂ ਆਪਾਂ 에어ਪੋਰਟ ਤੇ ਜਾਂਦੇ ਆਂ ਆਪਾਂ ਟਿਕਟ ਫੜਾ ਦਿੰਨੇ ਆ ਇਨਫੋਰਮੇਸ਼ਨ ਸੈਂਟਰ ਤੇ ਉਹ ਕਹਿੰਦੇ ਨੇ 34 ਨੰਬਰ ਤੇ ਤੁਹਾਡਾ ਜੀ ਚੈੱਕ ਇਨ ਚੱਲ ਰਹੀ ਹੈ ਤੁਸੀਂ 34 ਨੰਬਰ ਜਿਹੜਾ ਕਾਊਂਟਰ ਤੇ ਚਲੇ ਜਾਓ ਬਿਲਕੁਲ ਇਸੇ ਤਰ੍ਹਾਂ ਹੀ ਕੋਈ ਬੰਦਾ ਆਊਗਾ ਕਚਹਿਰੀ 'ਚ ਜਾਂ ਡੀਸੀ ਦਫ਼ਤਰ 'ਚ ਉਹਨੂੰ ਦੱਸ ਦਿੱਤਾ ਦਿੱਤਾ ਜਾਊਗਾ ਉਸੇ ਵੇਲੇ ਕਿ ਤੇਰਾ ਜਿਹੜਾ ਕੰਮ ਹੈ ਉਹ ਫਰਸਟ ਫਲੋਰ ਤੇ 14 ਨੰਬਰ ਕਮਰੇ ਚ ਹੋਊਗਾ ਤੇ ਤੂੰ ਉੱਥੇ ਚਲਾ ਜਾ ਤੇ ਕੋਈ ਕੋਈ ਦਿੱਕਤ ਹੋਈ ਤਾਂ ਸਾਨੂੰ ਦੱਸ ਸੋ ਇੱਕ ਨਵੇਂ ਕਿਸਮ ਦਾ ਇੱਕ ਨਵੇਂ ਅਲੱਗ ਲੈਵਲ ਦਾ ਜਿਹੜਾ ਨੈਕਸਟ ਲੈਵਲ ਜਿਹੜਾ ਪ੍ਰਸ਼ਾਸਨ ਅਸੀਂ ਉਹ ਦੇਣਾ ਚਾਹੁੰਦੇ ਆ ਉਹ ਹੁਣ ਅਸੀਂ ਇਹ ਕੱਲ ਤੋਂ ਹੀ ਲਾਗੂ ਕਰਤਾ ਇਹਦੇ ਵਾਸਤੇ ਕੋਈ ਇਹ ਨਹੀਂ ਹੈਗਾ ਕਿ ਉਹ ਜਾਣਗੇ ਜਾਂ ਕੋਈ ਟ੍ਰੇਨਿੰਗ ਹੋਊਗੀ ਕੁਝ ਨਹੀਂ ਸਿੱਧਾ ਕਹਿਤਾ ਡੀਸੀਆਂ ਨੂੰ ਐਸਐਸਪੀਜ਼ ਨੂੰ ਕੱਲ ਨੂੰ ਬੁਲਾਇਆ ਹੋਇਆ ਹੈ ਪਰ ਉਹਨੂੰ ਦੱਸਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਜੇ ਕੋਈ ਖੱਜਲਖੋਰੀ ਹੋਈ ਜੇ ਕੋਈ ਕ腐ਪਸ਼ਨ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਔਰ ਕਿਸੇ ਵੀ ਕਿਸਮ ਦਾ ਲੋਕਾਂ ਦਾ ਕੰਮ ਇਸ ਤਰ੍ਹਾਂ ਦਾ ਨਾ ਹੋਵੇ ਕੋਈ ਰੇਅਰਸਟ ਆਫ ਰੇਅਰ ਕੇਸ ਹੋਵੇ ਵੀ ਉਹਨੂੰ ਚੰਡੀਗੜ੍ਹ ਹੌਣਾ ਪੈ ਜੇ ਨਹੀਂ ਤਾਂ ਅਸੀਂ ਮਾਲਵਾ ਮਾਝਾ ਦੁਆਬਾ ਉਥੇ ਸਾਰੇ ਡੀਸੀ ਦਫ਼ਤਰਾਂ ਚ ਤੇ ਵੈਸੇ ਵੀ ਐਮਐਲਏ ਦੇ ਜਿਹੜੇ ਸਾਰੇ ਦਫ਼ਤਰ ਨੇ ਉਹਨਾਂ ਨੂੰ ਪਾਵਰਫੁੱਲ ਹੋਰ ਪਾਵਰਫੁੱਲ ਕਰਾਂਗੇ ਕਿ ਐਮਐਲਏ ਦੇ ਕੋਲੇ ਜਿਹੜੇ ਲੋਕ ਆਉਂਦੇ ਨੇ ਉਹ ਉਹਨਾਂ ਦੇ ਕੰਮ ਉੱਥੇ ਹੀ ਕਰਾ ਸਕੇ ਜੇ ਚੰਡੀਗੜ੍ਹ ਆਉਣਾ ਵੀ ਪੈ ਰਿਹਾ ਕਿਸੇ ਨਾ ਕਿਸੇ ਕੇਸ 'ਚ ਤਾਂ ਉਹ ਡਿਪਾਰਟਮੈਂਟ ਸੰਬੰਧਿਤ ਡਿਪਾਰਟਮੈਂਟ ਉਹ ਉਸੇ ਦੀ ਨਹੀਂ ਉਹਦਾ ਕੰਮ ਜਿਹੜਾ ਕਰਕੇ ਉਹਨੂੰ ਵਾਪਸ ਕੀਤਾ ਜਾਵੇ ਸੋ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਸੁਧਾਰ ਜਿਹੜੇ ਨੇ ਉਹਦੇ ਬਾਰੇ ਗੱਲ ਹੋਈ ਹੈ ਬਾਕੀ ਡਰੱਗ ਕੱਲ ਨੂੰ ਪੁਲਿਸ ਬੁਲਾਈ ਹੋਈ ਹੈ ਤੁਸੀਂ ਦੇਖ ਰਹੇ ਹੋਵੋਗੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਜਾ ਰਹੀਆਂ ਨੇ 500 ਪੁਲਿਸ ਵਾਲਾ ਕੱਲ ਜਲੰਧਰ ਜ਼ਿਲ੍ਹੇ 'ਚ ਬਦਲੇ ਆ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ 10-10 ਸਾਲ ਤੋਂ ਉੱਥੇ ਪੈ ਗਈਆਂ ਤੇ ਉਹਨਾਂ ਤੇ ਪੂਰਾ ਜਿਹੜਾ 2-3 ਮਹੀਨੇ ਚ ਅਸੀਂ ਬਣਾਇਆ ਸਾਡੇ ਕੋਲੇ ਰੋਸਟਰ ਬਣ ਗਿਆ ਸਾਰਾ ਹੋਮਵਰਕ ਹੋ ਗਿਆ ਉਹਦੇ ਮੁਤਾਬਕ ਅਸੀਂ ਹੁਣ ਕੰਮ ਕਰਾਂਗੇ ਸਰ ਮੌਨਸੂਨਸ ਨੂੰ ਲੈ ਕੇ ਸਰ ਮੌਨਸੂਨਸਾਰੇ ਨੇ ਖੜਾ ਨੂੰ ਲੈ ਕੇ ਗਿਰੋ ਉਹਦੇ ਮੋਨਿਟਰੀ ਡਾਇਰੈਕਟ ਤੁਸੀਂ ਕਰੋਗੇ ਹਾਂਜੀ ਅਫਸਰ ਹੋਣਗੇ ਜੀ ਲੈ ਕਿੱਥੇ ਕਹਿੰਦੇ ਤੁਸੀਂ ਡਿਸਟ੍ਰਿਕਟ ਲੈਵਲ ਦੇ